ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਧਾਲੀਵਾਲ ਡੈਰੀ ਫਾਰਮ ਤੇ ਪਹੁੰਚੇ ਹੋਏ ਆ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਦਿਖਾਵਾਂਗੇ 6 ਦੰਦ ਜਰਸੀ ਤਾਜੀ ਸੂਈ, ਕੱਦ ਵੀ ਫੁੱਲ, ਲੰਬਾਈ ਵੀ ਫੁੱਲ ਤੇ ਨਾਲ ਵੀ ਵੱਛੀ ਤੇ ਜੇਰ ਵਾਲਾ ਕੰਮ ਵੀ ਡੰਨ ਗੈਰੀ ਮਾਰ ਕੇ ਤੇ ਨਾਲ ਹੀ ਕਹਿੰਦੇ ਵੀ ਇੱਕ ਤੋਹਫਾ ਖੜਾ ਦੋ ਦੰਦ ਦਾ ਤੇ ਦੋ ਖੜੀਆਂ ਨੇ ਦੂਜਾ ਸੂਆ ਸੂਣ ਵਾਲੀਆਂ, ਇੱਕ HF ਦੇ ਵਿੱਚ ਪੈਂਦੀ ਆ, ਇੱਕ ਹਲਕਾ ਜਿਹਾ ਐਰ ਸ਼ਹਿਰ ਦੀ ਕ੍ਰੋਸ ਦੇ ਵਿੱਚ ਆ ਗਈ।
ਤਾਜੀ ਸੂਈ,
ਥਣ ਦਾ ਸਾਈਜ਼, ਆਰਡਰ ਕੁਆਲਿਟੀ ਬਾ ਕਮਾਲ ਹੈ ਪਸ਼ੂਆਂ ਦੀ। ਬਾਕੀ ਗੱਲਬਾਤ ਗੁਰਪ੍ਰੀਤ ਨਾਲ ਕਰਾ ਦਾਂਗੇ। ਆਹ ਤੋਹਫਾ ਦੋ ਦੰਦ ਦੇ ਵਿੱਚ ਪੈਂਦਾ ਤੇ ਡਿਟੇਲ ਸਾਰੀ ਗੁਰਪ੍ਰੀਤ ਨੂੰ ਪੁੱਛ ਲਾਂਗੇ। ਆ ਜਾ ਗੁਰਪ੍ਰੀਤ ਫਿਰ।
ਹੋਰ ਬਾਈ ਕੀ ਹਾਲ ਆ ਗੁਰੇ?
ਹੋਰ ਕਿਵੇਂ ਆ?
ਠੀਕ ਆ ਜੀ, ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ, ਜਰਸੀ ਤੋਂ ਕਰਦੀ ਕੰਮ ਸ਼ੁਰੂ ਫਿਰ।
ਜਰਸੀ ਤੋਂ ਕਰ ਦਿਓ ਜੀ।
ਜੇਰ ਤੇ ਮਾਰਦੇ ਗੈਰੀ, ਪਹਿਲਾਂ ਤਾਂ ਟੋਕਰਾ ਦਾ ਜੇਰ ਦਾ ਹੀ ਕੱਢਤਾ ਘੱਟੋ ਘੱਟ ਬੈਠ ਨੇ, ਤੇ ਉਦੋਂ ਬਾਅਦ ਮਾਰਦੇ ਇਹਦੀ ਬੱਛੀ ਤੇ।
ਹਾਂਜੀ ਹਾਂਜੀ, ਬੱਸੀ ਬਹੁਤ ਚੰਗੀ ਹੈ।
ਆ ਨਾਲ ਵੀ ਇਹਦੇ ਬੱਛੀ ਆ ਗਈ ਤੇ ਕਲਰ ਆ ਜਿਹੜਾ ਕਲਰ ਵੀ ਬਾਹਲਾ ਘੈਂਟ ਆ।
ਥਣ ਦੇ ਹੁਣੇ ਝੋਲੀ ਦੇਖੀ ਬੱਸੀ ਦੀ,
ਤੇ ਉਹੀ ਗੱਲ ਆ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ ਕਹਿੰਦੇ। ਥਣ ਦਾ ਸਾਈਜ਼ ਵੀ ਦਿਖਾ ਦੇ ਇਹਦਾ। ਤੇ ਜਿਹੜੀ ਜਰਸੀ ਆਪ ਆ ਗਈ, HF ਜਿੱਡਾ ਕੱਦ ਆ ਗਿਆ ਇਹਦਾ।
ਫੁੱਲ ਵੱਡੀ ਹਾਈਟ ਦੀ ਹੈ ਜੀ।
ਜੇ ਛੋਟੀ ਹੋਈ ਯਾਰ ਉਹਦੀ ਮੇਰੀ ਗਾਰੰਟੀ ਆ, ਸਟਾਮ ਤੇ ਲਿਖ ਕੇ ਦੇ ਦੇਣਾ ਵੀ ਇਹ ਛੋਟੀ ਨਹੀਂ ਹੈਗੀ।
ਹਾਂਜੀ,
ਕੱਦ ਵੀ ਫੁੱਲ, ਲੰਬੀ ਵੀ ਫੁੱਲ। ਤੇ ਸੂਈ ਗੁਰਪ੍ਰੀਤ ਕਦੋਂ ਆ?
ਸੂਈ ਦਾ ਸੁਬਾ ਹੀ ਸੀ ਜੀ, ਬਸ ਜੇਰ ਜੂਰ ਪੈ ਗਈ।
ਜੇਰ ਡਨ, ਸੂਆ ਕਿਹੜਾ?
ਹਾਂ, 9 ਵਜੇ ਦੂਜਾ ਸੂਆ ਰਹਿ ਨਾਲ 6 ਦੰਦ ਦਾ।
ਤੋਰ ਖੋਲ ਕੇ। ਦੰਦਾਂ 'ਚ 6 ਦੰਦ ਆ ਗਈ, ਸੂਆ ਆ ਗਈ ਦੂਜਾ ਤੇ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦੂੰਗਾ। ਨਾਲ ਵੀ ਬੱਛੀ ਆ ਤੇ ਕੱਦ ਵਿੱਡ ਦਾ ਸੁੱਖ ਨਾਲ ਕੋਈ ਲੇਖਾ ਹੀ ਨਹੀਂ ਹੈਗਾ, ਫੁੱਲ ਵੱਡੇ ਕੱਦ 'ਚ ਆ। ਤੇ ਆਰਡਰ ਵਾਲੀ ਜਿਹੜੀ ਫਿਰ ਧਮਾਲ ਪਾਈ ਜਾਂਦੀ ਆ, ਉਹਦੀ ਗੱਲਬਾਤ ਇਹ ਹੋਰ ਹੈ।
ਨਾੜਾਂ ਦਾ 35 ਕਿਲੋ ਵਾਲੀਆਂ ਲੱਗੀਆਂ ਗੁਰੀ ਆਪਾਂ, ਪਰ ਇੰਨਾ ਕਹਿ ਕੇ ਨਹੀਂ ਦਿੰਦੇ, 25 ਕਿਲੋ ਦੁੱਧ ਕਹਿ ਕੇ ਦੇਵਾਂਗੇ।
ਥੋੜੀ ਜਿਹੀ ਗਾਹਾਂ ਕਰਕੇ ਲੰਬੀ ਖੜਾ ਲਾ ਮਾੜੀ ਜਿਹੀ। ਆਰਡਰ ਬੜਾ ਠੋਸ ਆ ਗਿਆ ਜੇ ਗੱਲ ਕਰ ਲਈਏ। ਥਣ ਲੱਗਿਆ ਐਸਾ ਕਮਾਲ ਦਾ ਵੀ ਚੂੰਦਾ ਨਹੀਂ ਹੈਗਾ, ਤਾਂ ਚੋਣ ਵਾਲਾ ਥਣ ਨਹੀਂ ਹੈਗਾ।
ਜਮਾ ਕਲਮ ਵਾਲਾ ਤਿੱਖਾ ਥਣ ਲੱਗਿਆ ਬਾਈ।
ਚਬਾਈ ਦੀ ਨਿਕਲੂਗੀ ਪੋਲੀ ਬਿਲਕੁਲ। ਕੱਦ ਵਿੱਡ ਵਾਲੇ ਮਾਮਲੇ ਦੇ ਵਿੱਚ ਉਹ ਤੁਹਾਨੂੰ ਮੈਂ ਦੱਸ ਹੀ ਦਿੱਤੀ ਡਿਟੇਲ ਆ। ਐ ਮੰਨ ਲਓ ਵੀ ਜਿਵੇਂ ਕੋਈ ਖੁਰਲੀ ਤੇ ਨੌਕਰਾ ਬਸ਼ੇਰਾ ਨਹੀਂ ਖੜਾ ਹੁੰਦਾ, ਉਹ ਸਿਸਟਮ ਹੀ ਆ ਕੱਦ ਕਾਠ ਵਾਲਾ ਦਾ ਬੈਠਦਾ ਆ। ਲੈ ਚੱਲ, ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ। ਸੂਆ ਆ ਗਈ ਦੂਜਾ, ਨਾਲ ਵੀ ਬੱਛੀ ਆ ਗਈ। ਤੇ ਪਹਿਲਣ ਦਾ ਗੁਰਪ੍ਰੀਤ ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਤਾਂ 30 ਕਿਲੋ ਦੱਸਿਆ ਬਾਈ, ਪਰ 25 ਕਿਲੋ ਕਹਿ ਕੇ ਦੇਵਾਂਗੇ ਆਪਾਂ।
ਜਿਹੜੇ ਹਿਸਾਬ ਨਾਲ ਮੌਸਮ ਚੱਲਦਾ ਹਨਾ ਆ, ਦੁੱਧ ਬਾਈ ਕਹਿੰਦਾ 25 ਕਿਲੋ ਦੀ ਰਿਪੋਰਟ ਆਪਾਂ ਦੇਵਾਂਗੇ ਇਹਦੀ।
ਹਾਂ,
ਪਰ ਥਣ ਬੜਾ ਚੰਗਾ ਲੱਗਿਆ ਬੈਠ ਨੂੰ ਜੇ ਗੱਲ ਕਰ ਲਈਏ। ਇਧਰਲੇ ਬੰਨੇ ਦਿਖਾ ਦੇ ਗੈਰੀ, ਇਧਰੋਂ ਐ ਨੂੰ ਘੁੰਮਿਆ ਪਿਛਾਂ ਵਾਲੇ ਪੱਖ ਤੋਂ, ਇੱਥੋਂ ਦਿਖਾ ਦੇ ਥਣ ਦਾ ਸਾਈਜ਼ ਲੱਗਿਆ ਜਿਹੜਾ ਇਹਨੂੰ।
ਇਹਦਾ ਬੱਚਾ ਰਜਾ ਕੇ ਇੱਕ ਦੁੱਧ ਕੱਢਿਆ ਹੋਇਆ ਗੁਰੀ, ਆਪਾਂ ਛੱਡੀ ਨਹੀਂ ਹੈਗੀ।
ਠੀਕ ਆ, ਬੈਠਣੋਂ ਪਰੇਸ਼ਾਨ ਆ।
ਹਾਂ,
ਹਾਂ ਬਾਈ ਕਹਿੰਦਾ ਬੈਠਣੋਂ ਬੱਚੀ ਪਰੇਸ਼ਾਨ ਤੀ।
ਲੱਤ ਘੁਮਾ ਘੁਮਾ ਤਰਦੀ ਸੀ, ਲਾਟੇ ਵਾਂਗੂ ਫਸੀ ਪਈ ਸੀ।
ਠੀਕ ਆ ਗੱਲ। ਤੇ ਇੱਥੋਂ ਗੈਰੀ ਆਰਡਰ ਦਿਖਾਓ, ਓਨਾ ਹੀ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ ਆ। ਤੇ ਬਾਕੀ ਜਿਹੜਾ ਪੈਪ ਆ,
ਨਾੜਾਂ ਨੂੜਾਂ ਦੇਖ, ਪਾਈਪਾਂ ਦੇਖ ਕਿਹੋ ਜਿਹੀਆਂ ਲੱਗੀਆਂ ਨੇ।
ਪੈਪਾਂ ਵੀ ਐ ਜਾਂਦੀਆਂ ਜਿਵੇਂ ਘਰੇ ਟੂਟੀ ਵਾਲੀਆਂ ਲਾਈਆਂ ਹੁੰਦੀਆਂ।
ਉਦਾਂ ਦੇ ਪੈਪ ਲੱਗੇ ਆ। ਤੇ ਕੱਦ ਇਹਦਾ ਆ ਗਿਆ ਫੁੱਲ ਵੱਡਾ। ਕੱਦ ਦਾ ਆਈਡੀਆ ਤੁਹਾਨੂੰ ਬੋਕ ਇੱਧਰੋਂ ਜੇ ਖੜ ਕੇ ਕਰਾ ਦੂੰਗਾ ਮੈਂ, ਕਿਉਂਕਿ ਮੈਂ ਥੋੜਾ ਜਿਹਾ ਉੱਚੇ 'ਚ ਖੜਾ ਇੱਧਰਲੇ ਪੱਖ, ਉਹ ਹਿਸਾਬ ਨਾਲ ਆਈਡੀਆ ਲਾ ਲਿਓ। ਕੱਦ ਇਹਦਾ ਫੁੱਲ ਵੱਡਾ ਆ ਗਿਆ, ਐਚਐਫ ਵਾਲਾ ਕੰਮ ਹੀ ਆ ਗਿਆ। ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ। ਇੱਥੋਂ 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 ਦਿਖਾ ਦੀ, ਆਰਡਰ ਬਹੁਤ ਸ਼ਾਨਦਾਰ ਰੱਖਦੀ ਆ ਤੇ ਸੁਭਾਅ ਦੀ ਵੀ ਠੰਡੀ ਸੀਲ ਆ ਗਈ, ਇਹੀ ਜੀ ਗੱਲ ਨਹੀਂ। ਤੇ ਬਲ ਢਿੱਲਾਂ ਵੀ ਇੱਥੇ ਪਈਆਂ ਨੇ ਹਜੇ, ਜਿਵੇਂ ਬਾਈ ਨੇ ਦੱਸਿਆ ਵੀ ਥੋੜੀ ਜਿਹੀ ਰੈਲੀ ਕਰੀ ਵੀ ਹੈ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਲੈ ਇੱਥੋਂ ਦਿਖਾ ਦੇ, ਥਣ ਦਾ ਸਾਈਜ਼ ਵੀ ਸੋਹਣਾ ਤੇ ਨਾਲ ਵੀ ਬੱਚੀ ਆ।
ਧਾਰਾ ਮਾਰ ਕੇ
ਤੇ ਧਾਰਾਂ ਵੀ ਗੁਰਪ੍ਰੀਤ ਇਹਦੀਆਂ ਮਾਰ ਦੇ, ਲੈ ਬੱਚਾ ਲਵਾ ਦੇ।
ਲੈ ਲਾ ਬੱਚਾ।
ਹਾਂ ਲੈ ਬੱਚਾ ਲਾ ਦੇ ਚੋਬਰਾ, ਜਦੋਂ ਆ ਗਈ ਦੱਸ ਦੀ। ਫਿਲਹਾਲ ਕਰੀ ਮਾਰ ਦੇ 2 ਨੰਬਰ ਵਾਲੀ ਤੇ ਕੈਮਰਾ। ਪਹਿਲਾਂ ਨਾ ਇਹਦਾ ਚਗਾਠਾ ਹੀ ਦਿਖਾ ਦੇ ਤੇ ਖੜੀ ਦਾ। ਇੱਕ ਮਿੰਟ ਰੋਕੀ ਗੁਰਪ੍ਰੀਤ, ਤੇ ਇੱਥੋਂ ਦਿਖਾ ਦੇ, ਨਾਲ ਤਾਂ ਇਹਦਾ ਕੱਦ ਤੇ ਨਾਲੇ ਜਿਹੜੀ ਇਹਦੇ ਗੋਲੇ ਆ ਗਿਆ, ਮਜ਼ਬੂਤੀ ਆ ਗਈ ਚੜਾਈ ਵਾਲੀ।
ਦੰਦ ਦਿਖਾ ਦੀ ਇਹਨੂੰ। ਫੁੱਲ ਚੌੜੀ ਆ ਬਈ।
ਤੇ ਬਾਕੀ ਜਿਹੜਾ ਆਰਡਰ ਆ ਗਿਆ ਨਾ, ਇੱਥੋਂ ਦਿਖਾਈ ਥਣ ਦਾ ਸਾਈਜ਼ ਕਿੱਡਾ ਕਮਾਲ ਦਾ ਰੱਖਦੀ ਆ।
ਬੱਸੀ ਸਿਆਲ ਹੁੰਦਾ 30 32 ਕਿਲੋ ਦੁੱਧ ਤੇ ਚੱਲਦੀ।
ਐਨ ਬਣਾਊ ਜਮਾ ਨਾਲ ਲੱਗਮਾ ਠੋਸ
ਜਗਾੜ ਤਾਂ ਹੁਣੀ ਦੂਜੇ ਸੂਏ ਵਾਲਾ
ਤੇ ਮਜ਼ਬੂਤ ਇਦਾਂ ਦੀ ਆ ਗਈ ਲੈਗ ਸਕੋਰ ਦੀ ਥਣਾਂ ਦੀ, ਜਿਵੇਂ ਆਪਾਂ ਐ ਕਹਿ ਸਕਦੇ ਹਾਂ ਵੀ ਯਾਰ ਚੰਗਾ ਪਹਿਲਵਾਨ ਹੁੰਦਾ, ਉਨੀ ਕੁ ਮਜ਼ਬੂਤੀ ਆ ਗਈ ਇਹਦੇ। ਸਿਰਾ ਹੀ ਹੋ ਗਿਆ ਕੰਮ ਜਮੀ।
ਆ। ਬੱਚਾ ਚੁੰਗਦਾ ਦਿਖਾ ਦੀ ਗਰੀ ਮਾੜਾ ਜਿਹਾ।
ਆਏ ਇਧਰਲੇ ਬੰਨੇ ਮਾਰ ਦੇ ਗਰੀ ਜਰਸੀ ਤੇ ਕੈਮਰਾ, ਬੱਚੀ ਦਿਖਾ ਦੇ ਚੁੰਗਦੀ ਤੇ ਬਿਨਾਂ ਨਿਆਣੇ ਤੋਂ ਖੜੀ ਆ, ਇਹ ਖਾਸੀਅਤ ਆ ਬੈਠਦੀ। ਤੇ ਤੋਰ ਦੇ ਗੁਰਪ੍ਰੀਤ, ਦੰਦਾਂ 'ਚ ਕਿਵੇਂ ਬੱਚੀ ਇਹ?
ਦੋ ਦੰਦ ਆ ਬਈ ਆ ਇਹਦੇ ਨਾਲ ਆ।
ਪਿਓਰ
ਦਿਖਾਈ ਗਰੀ ਮਾੜਾ ਜਿਹਾ।
ਆ ਜਾ, ਲੈ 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 ਆ ਨੇੜੇ ਨੂੰ ਬੁੱਝ ਕੇ ਦੇ।
ਤਕੜੀ ਬਹੁਤਾ।
ਜੋਰੀ ਵਾਲੇ ਆ, ਤਸੱਲੀ ਕਰਾ ਦੇ ਦੇਖਣ ਦੀ। ਲੈ ਚੱਲ ਗੁਰਪ੍ਰੀਤ ਇਹਨੂੰ।
11 ਨੰਬਰ ਆ। ਬੰਦੇ ਨੇ ਪਾਲੀਆਂ ਬਹੁਤ ਸ਼ੌਂਕ ਨਾਲ ਆ, ਥੋੜੀਆਂ ਜਿਹੀਆਂ ਬੜਾਂ ਸੀ।
ਸਟਰਕਚਰ ਬੜਾ ਮਜ਼ਬੂਤ ਆ ਗਿਆ ਇਹਦਾ ਯਾਰ, ਜਿੰਨਾ ਇਹਦੀ ਤਾਰੀਫ ਕਰਦੀ ਆ ਉਨੀ ਥੋੜੀ ਆ। ਜਿੱਦੇ ਜਾ ਕੇ ਤਿਆਰ ਹੋਊਗੀ ਨਾ, ਬਹਿ ਜਾ ਬਹਿ ਜਾ ਕਰਾਉਣ ਵਾਲਾ ਤੋਹਫਾ ਹੀ ਆ ਜਿੱਦੇ ਜਾ ਕੇ ਰੈਡੀ ਹੋਊਗੀ।
ਆ ਇਹਦਾ ਪਏ ਆ 10 ਤੋਂ 12 ਦਿਨ।
ਇੱਕ ਤਾਂ ਥਣ ਦੂਰਾ ਲੱਗਿਆ ਬੈਠ ਨੂੰ ਤੇ ਦੰਦਾਂ 'ਚ ਵੀ ਦੋ ਦੰਦ ਆ।
ਲੈ।
ਤੇ ਜਿਵੇਂ ਆਪਾਂ ਕਹਿ ਨਹੀਂ ਸਕਦੇ ਯਾਰ ਪਰਸਨਲ ਤੌਰ ਤੇ ਹਨਾ, ਪਰਸਨਲ ਤੌਰ ਤੇ ਪਸੰਦ ਕਰੀ ਜਾਣ ਵਾਲੀ ਬੱਚੀ ਆ ਇਹ, ਤੋਹਫਾ ਜਮਾ ਸਿਰਾ ਗੱਲਬਾਤ ਆ, ਕਿਉਂਕਿ ਢਾਂਚਾ ਬੜਾ ਮਜ਼ਬੂਤ ਆ ਗਿਆ।
ਲੈ ਫੜ ਓਏ, ਮੈਂ ਉਹਦੀਆਂ ਧਾਰਾਂ ਮਰਵਾ ਦਿਆਂ।
ਗਰਮੀ ਗੁਰਮੀ ਨੂੰ ਤਾਂ ਉਹੀ ਫਿਰੂ ਖਿੱਚੀ। ਤੇ ਬਾਕੀ ਆ ਗੋਲੇ ਗੂਲੇ ਬਹੁਤ ਚੰਗੇ ਲੱਗੇ ਨੇ ਬੱਚੀ ਦੇ।
ਹਜੇ ਤਾਂ ਬਹੁਤ ਰੰਗ ਬਦਲੂ।
ਲੈ ਲੈ ਚੱਲ ਬਾਈ ਘੁਮਾ ਕੇ ਲੈ ਚੱਲ, ਲੈ ਚੱਲ। ਧਾਰਾਂ ਵੀ ਦਿਖਾਉਣੇ ਉਧਰਲੇ ਬੰਨੇ ਜਰਸੀ ਦੀਆਂ। ਤੇ ਆਹ ਤੋਹਫਾ ਦਿਖਾ ਦਈਏ ਯਾਰ ਤੁਹਾਨੂੰ, ਚੀਜ਼ ਆ ਇੱਕ ਕਮਾਲ ਦੀ। ਘੁਮਾ ਦੇ ਕੇਰਾਂ ਹੋਰ ਆ ਬੰਦਾ ਕਾਰੀਗਰ ਆ ਪੂਰਾ ਹਨਾ। ਲੈ ਚੱਲ ਇਹਨੂੰ ਲੰਬੀ ਹੁਣ। ਆਰਡਰ ਬਿਲਕੁਲ ਨਾਲ ਲੱਗਮਾ, ਬਾਹਰ ਵਾਲੀਆਂ ਗਾਵਾਂ ਵਰਗੀ ਬੱਚੀ ਤਿਆਰ ਹੋਣਾ ਜਦੋਂ ਤਿਆਰ ਹੋ ਗਈ ਇਹ।
ਪਾਣੀ ਨਹੀਂ
ਐਂਡ ਕਰ ਦੂਗੀ ਜਮੀ ਸੱਜਣੋਂ, ਚੀਜ਼ ਬਣੂ ਚੀਜ਼ ਜਿਹੜੀ ਕਹਿੰਦੇ ਹੁੰਦੇ, ਜਿਵੇਂ ਕਿਸੇ ਭਰਾ ਨੇ ਫਾਰਮ ਦਾ ਕੰਮ ਸ਼ੁਰੂ ਕਰਨਾ ਨਾ, ਤੋਹਫਾ ਬਣੂਗੀ।
ਮੈਨੂੰ ਦੇ ਪਾਣੀ।
ਤੇ ਆ ਜਾ ਗਰੀ ਇੱਧਰਲੇ ਬੰਨੇ ਦਿਖਾ ਦੇ ਧਾਰਾਂ, ਮਾਰ ਗੁਰਪ੍ਰੀਤ ਧਾਰਾਂ। ਪਸਮਾ ਪਸਮੂ ਬੜਾ ਕਰਦੀ ਆ ਨਾ।
ਇੱਕ ਨੰਬਰ
ਪਹਿਲਾਂ ਅਗਲੇ ਥਣਾਂ ਚੋਂ ਮਾਰ ਦੇ। ਜਰਸੀ ਦੀਆਂ ਧਾਰਾਂ ਤੁਹਾਨੂੰ ਦਿਖਾ ਦਿੰਦੇ ਆ ਮਾਰ ਕੇ, ਤੇ ਬਾਕੀ ਦੀਆਂ ਆ ਗਈਆਂ ਤਿੰਨੇ ਬਾਈ ਕੋਲੇ ਗੱਭਣ ਲਈ, ਇੱਥੋਂ ਦਿਖਾ ਦੇ।
ਪੋਲੀ ਆ ਜਮਾ ਜਮਾ ਰੂੰ ਵਰਗੀ ਆ।
ਚਬਾ ਵੀ ਪੂਰਾ ਮੋਟਾ ਲੱਗਿਆ, ਪਿਛਲਿਆਂ ਚ ਵੀ ਮਾਰ ਦੂਗੀ।
ਤੇ ਚੋਣ ਚਬਾਉਣ ਤਾਂ ਐਂ ਲੱਗਿਆ ਜਮੀ ਸਿਰਾ ਕਹਿ ਲਈਏ ਆਪਾਂ। ਪਿਛਲੇ ਥਣਾਂ ਦੀ ਚਬਾਈ ਵੀ ਬਹੁਤ ਸ਼ਾਨਦਾਰ ਆ ਗਈ ਤੇ ਅਗਲੇ ਥਣਾਂ ਦੀ ਵੀ। ਪਿਛਲੇ ਪਾਸੇ ਦਿਖਾ ਦੇ ਗਰੀ। ਚਬਾਈ ਦੀ ਬਿਲਕੁਲ ਫੋਕੀ, ਬਿਨਾਂ ਨਿਆਣੇ ਤੋਂ, ਸੁਭਾਅ ਦੀ ਠੰਡੀ ਸੀਲ ਆ।
ਮੋਟੀ ਆ ਇੰਚੀ ਇੰਚ।
ਥੋੜਾ ਜਿਹਾ ਪਛਾਣ ਹੋ ਕੇ ਉਰਲੇ ਬੰਨੇ ਆ ਕੇ ਦਿਖਾ ਦੇ ਗਰੀ, ਜਿੱਥੇ ਮੈਂ ਖੜਿਆ ਇਧਰੋਂ ਦਿਖਾ ਦੇ ਆਰਡਰ ਦੋਨਾਂ ਸਾਈਡਾਂ ਤੋਂ। ਤੇ ਸੁਭਾਅ ਦੀ ਬਿਲਕੁਲ ਠੰਡੀ, ਛੱਡ ਦੇ ਬਾਈ।
ਥਾਣੀ ਬੜਾ ਅਸਲਾ ਦੇਖ, ਮੁੱਠੀ ਵਾਲਾ, ਮੁੱਠੀ ਤਾਂ ਥੋੜਾ ਜਿਹਾ ਨਾ ਵਾਧਾ ਨਾ ਘਾਟਾ, ਜਮਾ ਪੋਲੀ।
ਚਬਾਈ ਦੀ ਬਿਲਕੁਲ ਪੋਲੀ ਆ ਗਈ ਹੈ ਨਾ। ਆ ਬੁੜੀਆਂ ਦੇ ਬੱਚਿਆਂ ਦੇ ਚੋਣ ਵਾਲੀ ਹੈ। ਜਿਵੇਂ ਜਿਵੇਂ ਗਾਂ ਬੌਲੇ ਚੋਂ ਵਿਹਲੀ ਹੋ ਕੇ ਦੁੱਧ ਤੇ ਆਊਗੀ, ਉਦਾਂ ਉਦਾਂ ਜੇ ਆਪਾਂ ਗੱਲ ਕਰ ਲਈਏ ਵੱਛੀ ਕਮਾਲ ਕਰਦੀ ਜਾਊਗੀ ਜਮਾਂ ਐਨ।
ਬਹਿ ਆ ਜਾ ਤੂੰ ਬਹਿਣਾ
ਲੈ ਚਬਾਈ ਕਰ ਸਕਦੇ ਹੋ ਚੈੱਕ ਇਹਦੀ ਇੱਥੋਂ। ਉਹ ਚਬਾ ਦੀ ਬਾਹਲੀ ਪੋਲੀ ਆ ਕਰੀ ਉਹ।
ਹੈਗਾ ਸਰਦਲਾ।
ਚਬਾ ਦੀ ਆ ਗਈ ਫੋਕੀ ਜਮਾਂ, ਚੋਣ ਚੂਣ ਵਾਲੀ ਨਾ ਦਿੱਕਤ ਮੰਨਿਓ ਵੀ ਚਬਾ ਚ ਬਹਿੜਾ ਕਰੜੀ ਹੋਊਗੀ, ਚੀੜੀ ਹੋਊਗੀ, ਉਹ ਤੁਹਾਡੇ ਸਾਹਮਣੇ। ਬਾਕੀ ਪਾਸ ਕਰਕੇ ਲਿਜਾਣਾ ਤੁਹਾਡੀ ਮਰਜ਼ੀ ਹੈ। ਤੇ ਆਹ ਤੁਹਾਨੂੰ 2 ਨੰਬਰ ਦਿਖਾਈ ਆ। ਗੁਰਪ੍ਰੀਤ, ਪੈਸੇ ਇਹਨਾਂ ਦੇ ਬਾਈ
ਪੈਸੇ ਦਾ ਫੋਨ ਤੇ ਹੀ ਕਰਾਂਗੇ ਬਈ ਯਾਰ।
ਫੋਨ ਤੇ ਬਾਹਲੇ ਨਾ ਮੰਗ ਲਏ ਮਾਮਲੇ।
ਨਹੀਂ ਨਹੀਂ ਨਹੀਂ, ਜਮਾ ਜਾਇਜ਼ ਮੰਗਾਂਗੇ,
ਠੀਕ ਆ ਗੱਲ। ਜੇ ਕਿਸੇ ਭਰਾ ਨੇ ਜੋੜੀ ਜਾਂ ਦੋ ਤਿੰਨ ਇਕੱਠੀਆਂ ਪਾਉਣੀਆਂ,
ਕੋਈ ਗੱਲ ਨਹੀਂ, ਮਾਨਤਾਨ ਉਹਦਾ ਵਧੀਆ ਕਰਾਂਗੇ ਆਪਾਂ, ਪਹੁੰਚ ਕਰਾਂਗੇ।
100 ਕਿਲੋਮੀਟਰ ਪਹੁੰਚ ਕਰ ਦਾਂਗੇ।
ਹਾਂ,
ਹਾਂ, 100 ਕਿਲੋਮੀਟਰ ਪਹੁੰਚ ਕਰ ਦਾਂਗੇ ਤਕਰੀਬਨ ਜੇ ਕਿਸੇ ਭਰਾ ਨੇ ਕਰਾਉਣੀ ਹੈ। ਤੇ ਇੱਕ ਆਹ ਦਿਖਾਈ ਆ ਤੁਹਾਨੂੰ 2 ਨੰਬਰ ਤੇ ਕੁਆਲਿਟੀ ਵਾਲੀ, ਤੇ ਅੱਗੇ ਵੀ ਤੁਹਾਨੂੰ ਬੜਾ ਟੌਪ ਦੀ ਦਿਖਾਊਂਗਾ। ਤੇ ਹੁਣ ਗਹਿਰੀ ਆ ਜਾਂ 3 ਨੰਬਰ ਵਾਲੀ ਜੀ। ਥਣ ਦਾ ਸਾਈਜ਼ ਇਹਦਾ ਵੀ ਬਾ ਕਮਾਲੀ ਆ। ਝੋਲਾ ਝੂਲਾ ਬਹੁਤ ਲੱਗਿਆ ਨਾ।
ਥਣ ਬਾਹਲੇ ਕੰਮ ਦਾ ਤੋਰ ਓਏ,
ਆ ਥਣ ਦਿਖਾ ਗਹਿਰੀ ਇੱਥੋਂ ਓਏ, ਐਂਡਾ ਕੰਮ ਜਮੀ। ਲੈ ਲੈ ਗੱਬਣ ਆ, ਲੈ ਲੈ ਜਾ ਕੇ ਗੱਬਣ ਦੀ ਚੇਪਾ ਲਾ ਦੇ ਜੀ।
ਐ ਛੋਟੀਆਂ ਨਹੀਂ ਹੈਗੀਆਂ ਆਪਣੀਆਂ ਬੜਾ, 25 ਤੋਂ ਤਾਂ ਪਲੱਸ ਵਾਲੀਆਂ ਹੀ ਨੇ। ਤੁਰ ਤੁਰ ਐ ਗੁਰੀ, 25 ਤੋਂ ਗਾਵਾਂ ਆਪਣੀਆਂ ਚਾਰੇ ਪਲੱਸ ਵਾਲੀਆਂ ਨੇ, ਲੀਟਰ ਘੱਟ ਨਹੀਂ ਦਿੰਦੀਆਂ, ਵੱਧ ਦੇਣਗੀਆਂ।
ਢੋਰ ਚੋਬਰਾ ਖੋਲ ਕੇ, ਗੋਲਾ ਗੂਲਾ ਇਹਦਾ ਵੀ ਚੰਗਾ। ਕੁਆਂਟਲ ਦਾ ਆਈਡੀਆ ਤੇਰਾ ਚਾਰੇ ਗਾਵਾਂ ਦਾ।
ਹਾਂ, ਚਾਰਾਂ ਦਾ ਇੱਕ ਘਰ ਹੀ ਲੈ ਜਾਵੇ ਹੱਕ।
ਤੇ ਧੋਰ ਚੋਬਰਾ ਖੋਲ ਕੇ ਇਹਨੂੰ। ਆਰਡਰ ਅਗਲੇ ਪਾਸੇ ਲੱਗੀ ਬਣਾਉਣ ਤੇ ਪਛਾਣ ਦੀ ਤਿਆਰੀ ਆ। ਸੂਆ ਗੁਰਪ੍ਰੀਤ ਕਿੰਨੇ ਕੁ ਦਿਨ ਕੱਢਦੀ ਆ?
ਸੂਆ ਦੂਜਾ ਬਾਈ, ਇਹਦੇ ਵੀ 12-13 ਦਿਨ ਪਿਆ ਇਹ।
ਹਾਂ, ਪਰਲੇ ਬੰਨੇ ਹੋ ਜਾ ਪੁੱਤ, ਫੇਸ ਦਿਖਾ ਦੀ, ਪਰਲੇ ਬੰਨੇ ਹੋ ਜਾ ਬੈਠ ਦੇ ਇੱਥੋਂ।
ਨਸਲ ਕੁਆਲਿਟੀ ਬਹੁਤ ਆ।
ਹਾਂ, ਨਸਲ ਕੁਆਲਿਟੀ ਚੰਗੀ ਆ, ਸੈਕਸਡ ਸੀਮਨ ਲਾ ਕੇ ਬੱਚੇ ਚੰਗੇ ਦਊਗੀ। ਚਲਾ ਦੇ ਐ ਨੂੰ ਖੁਰਲੀ ਦੇ ਨਾਲ ਨਾਲ ਨਾ ਐ ਘੁਮਾ ਦੇ ਕਿਰਾਂ, ਡਬਲ ਦਵਾ ਦੀ ਗੇੜਾ ਇਹਦਾ। ਲੈ ਚੱਲ ਲੈ ਚੱਲ, ਇੱਥੋਂ ਇੱਥੋਂ ਗਹਿਰੀ ਥਣ ਦਾ ਸਾਈਜ਼ ਦਿਖਾ ਦੀ ਵਿਊ ਕਰਕੇ। ਆ ਲਿਆ ਬਾਈ, ਘੁਮਾ ਦੇ ਘੁਮਾ ਦੇ ਇੱਧਰ ਦੀ। ਸੂਆ ਆ ਗਈ ਦੂਜਾ, ਕਿੰਨੇ ਕੁ ਦਿਨ ਕੱਢੂ ਗੁਰਪ੍ਰੀਤ ਇਹ?
12 ਦਿਨ ਪਿਆ ਇਹਦੇ ਵੀ।
12 ਦਿਨ ਪੈਂਡਿੰਗ ਆ। ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ?
ਹਾਂ, ਇਹਦਾ ਵੀ 25-26 ਕਿਲੋ ਦਾ ਬਾਈ।
ਠੀਕ ਆ। ਤੇ ਬਾਕੀ ਲੱਕੜ ਚੰਗੀ ਆ ਗਾਂ ਦੀ ਹਨਾ।
ਖੜਾ ਲਾ ਮੜੇ, ਬਾਹਲੀ ਚੰਗੀ ਆ ਬਾਈ।
ਇੱਥੇ ਰੋਕ ਲਾ ਮਾੜੀ ਜੀ।
ਦੇਖ ਨਾੜਾਂ ਦੇਖੀ, ਇੱਥੋਂ ਸ਼ੁਰੂ ਕਰਦੀ ਹੁੰਦੀ ਆ ਨਾੜਾਂ। ਆ ਦੇਖ ਥਣ ਦੇਖ ਕਿਹੋ ਜਿਹਾ ਲੱਗਿਆ,
ਤੇ ਸਭ ਤੋਂ ਮੇਨ ਗੱਲ ਥਣ ਦੀ ਇਹ ਹੁੰਦੀ ਆ, ਥਣ ਦਾ ਸਾਈਜ਼ ਚੰਗਾ ਲੱਗਿਆ ਹੁੰਦਾ ਨਾ, ਪਸ਼ੂ ਦੁੱਧ ਵੀ ਚੰਗਾ ਪਾਉਂਦਾ।
ਕੁਛ ਹੋਰ ਹੀ ਹੋਣਾ ਇਹਨੇ।
ਲੈ ਚੱਲ ਬਈ ਐਨੂੰ।
ਮੈਂ ਇੱਕ ਤਰ੍ਹਾਂ ਦੀ ਮੈਂ ਵਰਗਾ ਵਜਨ ਆ, ਬੋਡੀ weight ਬਹੁਤ ਆ।
print ਵੀ ਚੰਗਾ ਤੇ ਗਰਮੀ ਸਰਦੀ ਚੱਲਣ ਵਾਲੀ ਹੈ, ਤੇ ਅੱਗੇ ਬਰੀਡ ਸੋਹਣੀ ਤਿਆਰ ਕਰ ਦੂਗੀ ਜਿਹੜੇ ਭਰਾ ਨੇ ਲਿਜਾਣੀ ਆ। ਕਿਉਂਕਿ ਚਬਾ ਤੁਹਾਨੂੰ ਇੱਕ ਗੱਲ ਇਹਦੀ ਮੈਂ ਗੱਬਣ ਦੀ ਦੱਸ ਦਿੰਦਾ ਵੀ ਇਹਦਾ ਚਬਾ ਬਹੁਤ ਮੋਟਾ ਹੋਊਗਾ।
ਤੇ ਬਾਡੀ ਇਹਨੂੰ ਝੋਟੀਆਂ ਨਾਲ ਦੀ ਲੱਗੀ ਆ, ਸਮੀ ਭਲੀ ਆ, ਚੰਗੀ ਸੇਵਾ ਕਰੀ ਹੋਈ ਆ ਕਿਸੇ ਭਰਾ ਨੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੇਖੋ ਥਣ ਫੜ ਕੇ ਪਿੱਛੋਂ ਦੀ ਦਿਖਾਈ ਜਾਂਦੇ ਆਪਾਂ, ਇਹਨੂੰ ਕੋਈ ਸਮੱਸਿਆ ਨਹੀਂ ਹੈਗੀ। ਤੇ ਬਾਨਾ ਬੁੰਨਾ ਬਹੁਤ ਆ ਹਜੇ ਬੈਠ ਨੇ, ਤਿਆਰੀ ਚੰਗੀ ਫੜੂਗੀ। ਤੇ ਹੁਣ ਮਾਰਦੇ ਗਰੀ 4 ਨੰਬਰ ਵਾਲੀ ਤੇ ਇਹ ਐਰ ਸ਼ਹਿਰ ਟੱਚ ਆ ਗਈ ਥੋੜੀ ਜਿਹੀ ਹੈ ਨਾ।
ਤੋਰ। ਹਾਂ ਬਾਈ, ਬਹੁਤ ਠੰਡੀ ਆ, ਠੰਡੀ ਆ।
ਇਹ ਕਿਵੇਂ ਸੁਭਾਅ ਦੀ? ਇਹ ਵੀ ਠੰਡੀ ਹੈ। ਇਹ ਮੇਰਾ ਖਿਆਲ ਘੱਟ ਕੱਢੂ ਦਿਨ ਹਨਾ।
ਇਹ ਖੁੱਲ ਕੇ ਲੇਟੀ ਖਾ ਗਈ ਉਹ ਮੱਝ ਦੀ ਯਾਰ, ਭਲਾ ਹੀ ਆ ਪਾਈ ਜਾਂਦੀ ਆ, ਗੁੜ ਵਾਲੀ ਸੀ ਉਹ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਥੋੜਾ ਜਿਹਾ ਮਿੱਠੇ ਵਾਲੀ ਖਾ ਗਈ।
ਹਾਂ, ਊਂ ਜਮਾ ਪੱਧਰ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ ਗੱਲ। ਆ ਥੱਲੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ ਬਿਲਕੁਲ।
ਹਾਂ
ਥੋੜਾ ਬਹੁਤਾ ਪਸ਼ੂ ਜਦੋਂ ਮਿੱਠਾ ਖਾ ਜਾਂਦਾ ਭਲਵਾਦੀ ਕਰ ਜਾਂਦਾ।
ਹਾਂ, ਭਲਾ ਨੇ ਉਹ ਫੁੱਲ ਵੱਡੀ ਆ ਇਹ, ਦੁੱਧ ਵੀ 25-26 ਕਿਲੋ ਗਰੰਟਡ ਦਿੱਤਾ ਹੋਇਆ, ਇਹ ਨਹੀਂ ਹੈਗਾ ਇੱਕ ਕਹਿਣ ਦਾ ਹੁੰਦਾ।
ਢਾਂਚੇ ਦੀ ਬਾਈ ਇਹ ਵੀ ਚੌੜੇ ਢਾਂਚੇ ਦੀ ਆ ਗਈ ਹੈ ਨਾ। ਠੀਕ ਹੈ ਗੱਲ।
ਹਾਂ, ਥਣ ਥੁਣ ਵਧੀਆ, ਮੁੱਠੀ ਵਾਲਾ ਥਾਣਾ, ਨਾੜਾਂ ਦਿਖਾ ਦੇ ਲੇਵੇ ਤੇ ਇਹਦੇ।
ਤੇ ਇੱਥੋਂ ਇੱਥੋਂ ਗਹਿਰੀ ਲੰਬਾਈ ਦਿਖਾ ਦੀ ਆ। ਲੈ ਚੱਲ ਬਾਈ, ਇੱਥੇ ਰੋਕੀ ਰੋਕੀ, ਇੱਥੇ ਇੱਥੇ ਰੋਕ ਲਾ ਮਾੜੀ ਜੀ, ਇਹ ਇੱਥੇ ਜੇ ਰੋਕ ਲਾ ਥੋੜੀ ਜਿਹੀ, ਐ ਨੂੰ ਘੁਮਾ ਕੇ ਰੋਕ ਲਾ ਇੱਧਰਲੇ ਬੰਨੇ, ਐ ਨੂੰ ਲੈ ਚੱਲ। ਉੱਥੇ ਰੋਕ ਲਈ, ਗਾਂਹ ਰੋਕ ਲਈ, ਕੋਈ ਨਹੀਂ। ਆਰਡਰ ਕੁਆਲਿਟੀ ਚੈੱਕ ਕਰਾਉਣੀ ਹੁੰਦੀ ਆ ਨੇੜੇ ਹੋ ਕੇ।
ਕੱਦ ਪੂਰਾ ਫੁੱਲ ਵੱਡਾ ਗੁਰੀ ਇਹਦਾ।
ਕੱਦ ਵੀ ਫੁੱਲ ਡਬਲ ਆ ਤੇ ਨਾੜਾਂ ਵੀ ਬਹੁਤ ਸ਼ਾਨਦਾਰ ਰੱਖਦੀ ਆ। ਤੇ ਇਹਦੇ ਮੇਨ ਗੱਲ ਇਹਦਾ ਸੁਭਾਅ ਆ ਗਿਆ, ਇਹਦਾ ਸੁਭਾਅ ਵੀ ਬੈਠਦਾ ਠੰਡਾ, ਥੋੜਾ ਡਰਦੀ ਆ, ਕੋਈ ਨਹੀਂ ਓਪਰਾ ਮੰਨਦੀ, ਉੱਥੋਂ ਦਿਖਾ ਦੇਣੀ
ਕੈਮਰੇ ਤੋਂ ਡਰਦੀ ਆਉ ਨਹੀਂ ਕੁਛ ਨਹੀਂ ਲੈ, ਆਏ ਸਾਰੇ ਆਬਾਦੀ ਆਈ ਵੀ ਇੱਧਰ।
ਆ। ਸੁਭਾਅ ਦੀ ਆ ਗਈ ਠੰਡੀ। ਲੈ ਚੱਲ ਬਾਈ ਕਮਾ ਕੇ ਆਂਦੀ। ਸੂਆ ਕਿਹੜਾ ਗਰੁੱਪ ਦਾ?
ਸੂਆ ਦੂਜਾ,
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦਾ ਹਫਤਾ ਕੁ ਰਹਿੰਦਾ ਹੈਗਾ 9 ਮਹੀਨੇ ਹੋਣ ਚ, ਇੱਕ ਦੋ ਦਿਨ ਉੱਤੇ ਵੀ ਲਿਆ ਸਕਦੇ।
ਇੱਕ ਹਫ਼ਤਾ। ਠੀਕ ਆ ਗੱਲ। ਉੱਤੇ ਥੱਲੇ 2-4 ਦਿਨ ਪਸ਼ੂ ਕਰ ਦਿੰਦਾ ਹਨਾ।
ਹਾਂ ਹਾਂ,
ਆ ਲੈ ਚੱਲ ਬਾਈ ਅੰਦਰ ਨੂੰ ਲੈ ਚੱਲ। ਤੇ ਬੇਲ ਬਹੁਤ ਆ ਬੈਠ ਦੀ, ਕੱਦ ਬਹੁਤ ਆ, ਸ਼ਾਨਦਾਰ ਬੱਚੀ ਆ ਗਈ। ਇਹ ਵੀ ਗਰਮੀ ਦੇ ਵਿੱਚ ਚੱਲਣ ਵਾਲੀ ਆ ਗਈ ਤੇ ਗਰਮੀ ਵਾਲੀ ਆ ਗਈ ਵੈੜੇ ਵੀ।
ਕਾਲੀ ਉੱਤੇ ਵੇਚ ਦੇ।
ਤੂੰ ਮੰਨ ਲੈ ਵੀ ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਲੱਗਿਆ ਹਨਾ। ਇਹ ਇੱਥੇ ਰੋਕ ਲਈ ਪੁੱਤ ਮਾੜੀ ਜੀ ਬਸ।
ਸੁਭਾਅ ਬਹੁਤ ਠੰਡਾ ਗੁਰੀ, ਦਿਖਾ ਦੇ ਮੜੀ।
ਇੱਥੋਂ ਸੁਭਾਅ ਦੀ ਆ ਗਈ ਠੰਡੀ। ਤੇ ਆਰਡਰ ਦੀਆਂ ਨਾੜਾਂ ਮੇਨ ਗੱਲ ਹੁੰਦੀ ਆ, ਕਿਉਂਕਿ ਜਿਹੜੇ ਪਸ਼ੂ ਦੇ ਨਸਾਂ ਚੰਗੀਆਂ ਉਹਦੇ ਦੁੱਧ ਦੇ ਚਾਂਸ ਜੇ ਬਣ ਜਾਂਦੇ ਵੀ ਚੰਗੇ ਪਾਊਗੀ। ਪੈਰ ਥੋੜਾ ਕਰਾ ਦੇ ਗਾਂਹ ਪਛਾਣ ਨੂੰ, ਥੋੜਾ ਪੈਰ ਪਛਾਣ ਨੂੰ ਕਰਾ ਦੇ, ਇੱਥੋਂ ਕਰਾ ਦੇ ਚੈੱਕ। ਇੱਥੋਂ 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 ਦਿਖਾ ਦੀ ਜੀ, ਆਹ ਚੀਜ਼ ਦਿਖਾ ਦੀ। ਕਈ ਭਰਾ ਕਹਿਣਗੇ, ਕਿਉਂਕਿ ਹੁਣ ਜਦੋਂ ਕੋਈ ਚੀਜ਼ 'ਚ ਜੋਸ਼ ਹੋਊਗਾ ਨਾੜਾਂ ਵੀ ਉਹਦੀ ਖੜੀਆਂ ਹੋਣਗੀਆਂ।
ਹਾਂਜੀ, ਕਰੰਟ ਉਹੀ ਗੱਡੂ। ਹਾਂ
ਜਿਹੜੇ ਚੋਬਰ 'ਚ ਕਹਿੰਦੇ ਖੂਨ ਹੀ ਨਹੀਂ ਹੈਗਾ, ਉਹਦੀਆਂ ਨਾੜਾਂ ਵੀ ਜਿਵੇਂ ਆਪਾਂ ਕਹਿੰਦੇ ਨੇ ਜਿੰਮ ਵਾਲਿਆਂ ਨੇ ਜਾ ਕੇ ਫੁੱਲ ਜਾਂਦੀਆਂ ਨਾ, ਬਾਡੀ 'ਚ ਪਾਵਰ ਹੁੰਦੀ ਆ ਤਦੇ ਫੁੱਲਦੀਆਂ ਜਾ ਕੇ ਉਹ ਵੀ।
ਹਾਂ, ਸਹੀ ਗੱਲ ਆ। ਇਹਦਾ ਬੋਡੀ weight ਬਹੁਤ ਆ, ਇਹਨੂੰ ਇਹ ਤੇ ਮਾਰਦੀ ਕੈਮਰਾ।
ਓਏ ਇਹਨੂੰ ਕੇਰਾਂ ਹੋਰ ਤੋੜ ਯਾਰ, ਆ ਜਾ ਇਹਨੂੰ ਤੋੜ ਕੇਰਾਂ ਹੋਰ। ਇਹਦਾ ਕੱਦ ਵੀ ਫੁੱਲ ਆ ਇਹਦਾ। ਉਹ ਆ ਗਈ ਆਪਾਂ
ਇਹ ਸਿਆਲ ਹੁੰਦਾ ਨਾ 30-32 ਕਿਲੋ ਦੁੱਧ ਤਾਂ ਦੇਣਾ ਸੀ ਨੇ ਬੱਸੀ ਨੇ।
ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਆਹ ਚੋਬਰ ਮੋਟੇ ਹੱਡ 'ਚ ਆ ਗਿਆ ਦੂਰੇ 'ਚ,
ਛੋਟੀ ਮੰਨ ਕੇ ਨਾ ਆਵੇ ਕੋਈ, ਪੂਰਾ ਫੁੱਲ ਵਜਣਾ, ਵਧੀਆ ਕਰਦਾ ਪੂਰਾ।
ਛੋਟੀ ਵਾਲਾ ਕੰਮ ਨਹੀਂ, ਹਰੇਕ ਪੱਖ ਤੋਂ ਚੰਗੀ ਆ।
ਹਾਂ,
ਲੈਗ ਸਕੋਰ ਤੋਂ ਲਾ ਕੇ ਆਰਡਰ ਤੋਂ ਲਾ ਕੇ ਸਿਰ ਤੋਂ ਲਾ ਕੇ ਪੈਰਾਂ ਤੱਕ ਹੀ ਖਰੀ ਆ, 100 ਦੀ 100।
ਜਮਾ ਦੰਦਾਂ ਦੀ ਦੋ ਦੋ ਦੰਦ ਦਾ ਰੀਜਨ ਨਾਲ ਪੱਟ ਕੇ ਦਿਖਾ ਤੇ।
ਸਿਰ ਤੋਂ ਲਾ ਕੇ ਪੈਰਾਂ ਤੱਕ ਹੀ ਖਰੀ ਆ ਗਈ ਬੱਚੀ। ਥਣ ਵੀ ਚੰਗਾ ਪਹਿਲਣ ਦੇ ਹਿਸਾਬ ਨਾਲ, ਨਹੀਂ ਦੋ ਦੰਦ ਬੱਚੀ ਨੂੰ ਦੂਰਾ ਥਣ ਨਹੀਂ ਇੰਨਾ ਲੱਗਿਆ ਹੁੰਦਾ, ਟਾਵੇਂ ਪਸ਼ੂ ਨੂੰ ਹੁੰਦਾ।
ਚੱਲ ਲੈ ਚੱਲ ਬੰਨ ਦੇ।
ਕਮਾ ਲਿਆ ਬਾਈ,
ਨਾੜਾਂ ਦੇਖ ਕਿਹੜੇ ਲੋਟ ਪੱਟਦੀ ਆਉਂਦੀ ਅੱਲੇ ਵਿੱਚ।
ਆ ਲਿਆ ਲਿਆ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਆਪਣਾ 9779605180, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਆ ਲਿਆ ਲਿਆ ਲਿਆ। ਤੇ ਕੰਮ ਹੈਗਾ ਵਪਾਰ ਦਾ, ਰੂਟੀਨ ਦੇ ਵਿੱਚ ਤਕਰੀਬਨ ਆਪਣੇ ਕੋਲ ਹੁੰਦੇ ਆ ਪਸ਼ੂ ਬਾਈ ਹਨਾ।
ਹਾਂ, 5-7 ਪਸ਼ੂ ਹਰ ਵੇਲੇ ਹੁੰਦੇ ਆ ਬਾਈ, 10 ਤੱਕ ਵੀ ਹੋ ਜਾਂਦੇ ਆ।
ਰੂਟੀਨ 'ਚ ਸੱਜਣੋਂ ਪਸ਼ੂ ਬਾਈ ਕੋਲ ਤਕਰੀਬਨ ਆਉਂਦੇ ਰਹਿੰਦੇ ਆ। ਤੇ ਜਰਸੀ ਵੱਲ ਕੈਮਰਾ ਕੇਰਾਂ ਮੈਂ ਕਹੂੰਗਾ ਵੀ ਗਰੀ ਹੋਰ ਘੁਮਾ ਦੇ।
ਇਹ ਤੁਹਾਨੂੰ 6 ਦੰਦ ਵੱਛੀ ਦਿਖਾਤੀ, ਫੁੱਲ ਡਬਲ ਕੱਦ, ਕੋਈ ਛੋਟੀ ਨਹੀਂ, ਨਾਲ ਵੱਛੀ ਤੇ ਦੋ ਦੰਦ ਵਿਖਾਤੀ।
ਬੱਸੀ ਰੱਖ ਲਾਂਗੇ ਆਪਾਂ 5000 ਰੁਪਏ ਦੀ, ਕਿਸੇ ਨੇ ਛੱਡਣੀ ਆਪਾਂ ਨੂੰ ਛੱਡ ਸਕਦਾ।
ਠੀਕ ਹੈ ਗੱਲ। ਵੱਛੀ ਬਾਈ ਕਹਿੰਦਾ 5-7 ਹਜ਼ਾਰ ਦੀ ਕਿਸੇ ਭਰਾ ਨੇ ਛੱਡਣੀ ਆ ਤਾਂ ਛਡਾ ਵੀ ਲਵਾਂਗੇ, ਪਰ ਵੱਛੀ ਨਾਲ ਥੋੜਾ ਇਦਾਂ ਹੋ ਜਾਂਦਾ ਵੀ ਨਸਲ ਜੀ ਬਣ ਜਾਂਦੀ ਅੱਗੇ ਜਾ ਕੇ।
ਨਹੀਂ, ਆਪਾਂ ਇੱਧਰ ਬੱਚੇ ਪਾਲੀ ਜਾਂਦੇ ਹਾਂ, ਆਪਾਂ ਰੱਖ ਲੈਂਦੇ ਹਾਂ, ਕੋਈ ਗੱਲ ਨਹੀਂ ਆਪਾਂ ਨੂੰ।
ਠੀਕ ਹੈ ਗੱਲ। ਅਜੇ ਵੱਛੀ ਬਾਈ ਕਹਿੰਦਾ ਛੱਡਣੀ ਆ ਕਿਸੇ ਨੇ 5-7 ਹਜ਼ਾਰ ਦੀ, ਆਪਾਂ ਰੱਖ ਲਾਂਗੇ। ਤੇ ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਗੱਲਬਾਤ ਕਰਕੇ ਬਾਈ ਨਾਲ ਫੋਨ ਤੇ ਖਰੀਦ ਲਿਓ। ਧੰਨਵਾਦ ਜੀ।